ਅਸੀਂ ਮੋਦੀ ਵਾਲੇ ਫਾਰਮ ਜਮ੍ਹਾਂ ਕਰਾਉਣ ਆਏ ਆ। ਕਹਿੰਦੇ ਸੀ ਵੀ ਇਹਦੇ ਤੇ ਤੁਹਾਨੂੰ ਦਸ ਦਸ ਹਜ਼ਾਰ ਮਿਲੂਗਾ, ਚਾਹੇ ਤੁਹਾਨੂੰ ਵੀ ਭੱਤੇ ਵਾਲੀ ਕਾਪੀ ਬਣਾ ਕੇ ਦੇਵਾਂਗੇ, ਜਿਹਦੇ ਨਾਲ ਨੌਕਰੀਆਂ ਮਿਲਣਗੀਆਂ ਤੁਹਾਨੂੰ ਤੇ ਵੀ ਤੁਸੀਂ ਵੀ ਘਰੇ ਕੰਮ ਕਰਦੇ ਹੋ, ਤੁਹਾਡੇ ਬੱਚਿਆਂ ਦੀ ਵੀ ਉਹ ਕਰਾਂਗੇ, ਪੈਸੇ ਦੇਵਾਂਗੇ ਤੇ ਵੀ ਪੜ੍ਹਨ ਲਿਖਣਗੇ।
ਇਹ ਕੌਣ ਕਹਿੰਦਾ ਸੀ ਜੀ ਇਹ?
ਇਹ ਸਾਨੂੰ ਜਿਹੜੇ ਫਾਰਮ ਭਰਨ ਵਾਲੇ ਆ ਉਹ ਕਹਿੰਦੇ ਸੀ, ਕਹਿੰਦੇ ਤੁਸੀਂ ਕਰਵਾ ਕੇ ਆਓ ਜਮ੍ਹਾਂ ਤੇ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਮਿਲੂ, ਚਾਹੇ ਫਾਰਮ ਦਸ ਹਜ਼ਾਰ ਰੁਪਇਆ ਖਾਤਿਆਂ ਚ ਆਊਗਾ, ਚਾਹੇ
ਹੂੰ
ਚਾਹੇ ਕੋਈ ਕੰਮ ਰੋਜ਼ਗਾਰ।
ਤੁਹਾਨੂੰ ਵੀ ਹਾਂ ਰੋਜ਼ਗਾਰ ਮਿਲੂਗਾ, ਤੇ ਤੁਸੀਂ ਭਰਾ ਕੇ ਆਓ।
ਜੀ।
ਤੁਹਾਡੇ ਤੋਂ ਫਾਰਮ ਭਰਾਈ ਦੇ ਕਿੰਨੇ ਕਿੰਨੇ ਪੈਸੇ ਲਿੱਤੇ ਜੀ?
ਸਾਡੇ ਤੋਂ ਵੀਹ ਵੀਹ ਰੁਪਏ ਲਿੱਤੇ ਆ ਇਹਨਾਂ ਨੇ।
ਤੀਹ ਤੀਹ ਰੁਪਏ ਫਾਰਮ ਭਰਵਾਈ
ਇਸ ਸਕੀਮ ਦੇ ਵਿੱਚ ਕੀ ਕਿਸੇ ਨੂੰ ਪਹਿਲਾਂ ਕੋਈ ਪੈਸੇ ਆਏ ਹੈਗੇ ਕਿ ਤੁਹਾਨੂੰ?
ਕਿਹੜਾ ਮਹਿਕਮਾ ਕਹਿੰਦਾ ਸੀ?
ਕਹਿੰਦੇ ਆਏ ਆ, ਕਹਿੰਦੇ ਬਹੁਤ ਲੋਕਾਂ ਨੂੰ ਮਿਲੇ ਆ।
ਅੱਛਾ।
ਕੌਣ ਕਹਿੰਦਾ ਜੀ ਇਹ?
ਇਹ ਸੁਣਿਆ ਜਿਹੜਾ ਕੋਈ ਟੱਕਰਦਾ ਕਹਿੰਦਾ ਆਏ ਆ, ਪਿੰਡਾਂ 'ਚ ਆਏ ਆ ਪੈਸੇ, ਕਿਸੇ ਨੂੰ ਚਾਰ ਹਜ਼ਾਰ। ਕੱਲ ਵੀ ਮੈਨੂੰ ਬੁੜੀ ਮਿਲੀ ਆ, ਉਹ ਵੀ ਕਹਿੰਦੀ ਕਹਿੰਦੇ ਸਾਡੇ ਖਾਤੇ ਦੋ ਹਜ਼ਾਰ ਰੁਪਇਆ ਆ ਗਿਆ।
ਅੱਜ ਤੁਸੀਂ ਕਿੱਥੇ ਫਾਰਮ ਜਮ੍ਹਾਂ ਕਰਾਉਣ ਆਏ ਹੋ ਇਹ?
ਅਸੀਂ ਸਵੇਦਾ ਕੇਂਦਰ 'ਚ।
ਇਹ ਸੁਵਿਧਾ ਕੇਂਦਰ
ਇਹ ਉਹ ਸੁਵਿਧਾ ਕੇਂਦਰ ਵਾਲੇ ਲੈ ਰਹੇ ਆ ਤੁਹਾਡੇ ਫਾਰਮ?
ਨਹੀਂ ਜੀ, ਉਹ ਕਹਿੰਦੇ ਚੋਣ ਜਾਬਤਾ ਲੱਗ ਗਿਆ ਸੀ, ਨਹੀਂ ਲੈਂਦੇ ਫਾਰਮ।
ਨਹੀਂ ਆ, ਉਹ ਕਹਿੰਦੇ ਬੰਦ ਹੋ ਗਈ ਅੱਜ ਕੱਲ ਦੀ ਸ਼ਾਮ
ਤੇ ਕੱਲ ਸਾਨੂੰ ਤਰੀਕ ਆ ਤਾਂ ਹਾਂ
ਚੋਣ ਜਾਬਤਾ ਲੱਗ ਗਿਆ, ਕੱਲ ਦੀ ਸਕੀਮ ਬੰਦ ਹੋ ਗਈ ਸ਼ਾਮ ਦੀ।
ਇਹ ਉਹ ਕਹਿੰਦੇ ਕੱਲ ਦੀ ਸਕੀਮ ਬੰਦ ਹੋਈ ਹੈ।
ਹਾਂਜੀ, ਕੱਲ ਦੀ ਸਕੀਮ ਬੰਦ।
ਰਾਤ ਬਾਰਾਂ ਵਜੇ ਦੀ ਕਹਿੰਦੇ ਬੰਦ ਹੋ ਗਈ।
ਇਹ ਤੂੰ ਪਹਿਲਾਂ ਭਰ ਰਹੇ ਸੀ, ਲੈ ਰਹੇ ਸੀ?
ਹਾਂਜੀ, ਲੈ ਰਹੇ ਸੀ ਫਾਰਮ
ਹਾਂਜੀ
ਕੱਲ ਜਮ੍ਹਾਂ ਕਰਾਇਆ ਇਹਨਾਂ ਨੇ?
ਹਾਂਜੀ, ਕੱਲ
ਕੱਲ ਇਹਨਾਂ ਨੇ ਜਮ੍ਹਾਂ ਕਰਾ ਕੇ
ਤੁਹਾਡੇ 'ਚ ਹੈਗਾ ਕੋਈ
ਛੇ
ਵਾਪਸ ਮੋੜ ਤੇ ਤਰੀਕ ਪਾ
ਬੰਦਾ ਜਿਹਨੇ ਪਹਿਲਾਂ ਕੱਲ ਕਰਾਇਆ
ਛੇ ਵਜੇ ਤੱਕ
ਕੇ
ਜਮਾ?
ਜਮ੍ਹਾਂ ਕਰਾਏ ਆ ਕੱਲ ਇਹਨਾਂ ਨੇ।
ਇੱਥੇ ਹੈਗਾ ਕੋਈ ਬੰਦਾ ਜਿਹਨੇ ਕੱਲ ਜਮਾ ਕਰਾਇਆ ਕੋਈ?
ਜਮ੍ਹਾਂ ਕਰਵਾ ਕੇ ਨਾ ਤਰੀਕ ਪਾ ਕੇ
ਹਾਂ, ਕੱਲ ਸਾਨੂੰ ਅੱਜ ਤਰੀਕ ਦੇਤੀ, ਕੱਲ ਤਰੀਕ ਲਿਖ ਕੇ ਦੇਤੀ, ਕਹਿੰਦੇ ਤੁਸੀਂ ਆਓ, ਸਾਡਾ ਚੌਥਾ ਨੰਬਰ ਹੈ।
ਆਹ ਦੇਖੋ, ਇਹਨਾਂ ਨੇ ਮਾਰਕਾ ਕਰਕੇ ਤਰੀਕ ਤਰੀਕ ਪਾ ਕੇ ਦੇ ਵੀ ਸਾਨੂੰ
ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਫਾਰਮ, ਮੇਰੇ ਤਾਂ ਪੰਜ ਕੁੜੀਆਂ ਤੇ ਵੀ ਇੱਕ ਮੁੰਡਾ ਹੈ ਤੇ ਅਸੀਂ ਨੌ ਜੀ ਆ ਘਰ ਦੇ, ਵੀ ਸਾਨੂੰ ਕੋਈ ਨਾ ਕੋਈ ਸ- ਦਿੱਤੀ ਜਾਵੇ।
ਇਹ ਜਿਹੜੇ ਫਾਰਮ ਜਮ੍ਹਾਂ ਕਰਵਾਏ ਕਿਉਂ ਕੀਤਾ ਗਿਆ ਪਹਿਲਾਂ ਤਾਂ ਫਾਰਮ ਜਮ੍ਹਾਂ ਕਰਵਾਉਣ ਸਾਨੂੰ ਇੰਨਾ ਟਾਈਮ, ਸਵੇਰ ਦੇ ਅਸੀਂ ਆਏ ਹੈਗੇ, ਸਵੇਰ ਦੇ ਸਾਡਾ ਟਾਈਮ ਵੀ ਵੇਸਟ ਕੀਤਾ ਹੈਗਾ।
ਹਾਂਜੀ।
ਪਹਿਲਾਂ ਕੱਲ ਫਾਰਮ ਫੜੇ ਕਿਉਂ, ਫਿਰ ਤਰੀਕ ਕਿਉਂ ਪਾ ਕੇ ਦਿੱਤੀ? ਤਰੀਕ ਪਾ ਕੇ ਫਿਰ ਅੱਜ ਕਹਿੰਦੇ ਸਕੀਮ ਬੰਦ ਹੋ ਗਈ।
ਕਿਹਨਾਂ ਨੇ ਆਖਿਆ ਜਿਹੜੀ ਸਕੀਮ ਬੰਦ ਹੋ ਗਈ ਇਹ?
ਸਾਂਝ ਕੇਂਦਰ ਵਾਲਿਆਂ ਨੇ ਇਹਨਾਂ ਨਹੀਂ ਆਖਿਆ ਜੀ।
ਸੁਵਿਧਾ ਕੇਂਦਰ ਵਾਲੇ ਨੇ।
ਹਾਂਜੀ, ਅਸੀਂ ਇਹ ਮੰਗ ਕਰਦੇ ਵੀ ਸਾਡੇ ਫਾਰਮ ਜਮ੍ਹਾਂ ਕਰਵਾਏ ਜਾਣ, ਸਾਨੂੰ ਗੁੰਮਰਾਹ ਕਰਕੇ ਸਾਡੇ ਚਾਹੇ ਤਾਂ ਖਾਤਿਆਂ 'ਚ ਆਉਣ ਪੈਸੇ ਕਹਿੰਦੇ ਆ ਜਿਹੜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਜੀ। ਕਿੰਨੇ ਪੈਸੇ ਲਿੱਤੇ ਆ ਮਤਲਬ ਕਿ ਫਾਰਮ ਭਰਾਈ ਦੇ ਤੁਹਾਡੇ ਤੋਂ?
ਕੱਲ ਦੀ ਕਾਪੀ
ਤੀਹ ਰੁਪਏ ਫਾਰਮ ਭਰਾਈ ਦੇ ਲਏ ਆ ਤੇ ਦਸ ਦਸ ਰੁਪਏ ਦਾ ਫਾਰਮ ਸੀਗਾ। ਫਿਰ ਅਸੀਂ ਫੋਟੋ ਸਟੇਟ ਕਰਵਾਈ, ਫੋਟੋ ਲਵਾਈਆਂ ਉਸ ਟਾਈਮ ਖੜੇ ਪੈਰ।
ਜੀ,
ਕੱਲ ਜੀ ਤਰੀਕ ਲਿਖੀ ਉਹਦੀ ਕਾਪੀ ਲੈ ਦਾ।
ਹਾਂਜੀ, ਸੌ ਸੌ ਰੁਪਏ ਹਰ ਇੱਕ ਦੇ ਮਗਰ ਖਰਚਾ ਆਇਆ ਇਨਸਾਨ ਦਾ।
ਠੀਕ ਹੈ ਜੀ,
ਫਿਰ ਕਿਰਾਇਆ ਲਾ ਕੇ ਵੀ ਆਉਂਦੇ ਆਪਾਂ, ਟਾਈਮ ਵੀ ਆਪਦਾ ਵੇਸਟ।
ਓਕੇ।
ਅੱਜ ਤਾਂ ਜੀ ਸਾਨੂੰ ਆਖਿਆ ਸੀਗਾ ਵੀ ਨਾ ਮੋਦੀ ਵੀ ਸਕੀਮ ਆਈ ਹੈ, ਦਸ ਹਜ਼ਾਰ ਰੁਪਈਆ ਦਿੰਦੇ ਆ, ਵੀ ਅਸੀਂ ਉਹ ਐਂ ਕਰਕੇ ਕੱਲ੍ਹ ਫਾਰਮ ਪਿੰਡੋਂ ਭਰਾ ਕੇ ਲੈ ਕੇ ਆਏ, ਵੀ ਇੱਥੇ ਆ ਕੇ ਫੜੇ ਨਹੀਂ ਸਾਡੇ।
ਅਹ ਕਿਹੜਾ ਪਿੰਡ ਹੈ ਜੀ ਤੁਹਾਡਾ?
ਜਿੱਤ ਗਏ।
ਕਿੰਨੇ ਟਾਈਮ ਹੋ ਗਿਆ ਸਵੇਰੇ ਆਏ ਆਏ ਨੂੰ ਤੁਹਾਨੂੰ?
ਅਸੀਂ ਸਵੇਰ ਨੌ ਵਜੇ ਦੇ ਇੱਥੇ ਬੈਠੇ ਹਾਂ, ਸਾਨੂੰ ਕਿਸੇ ਨੇ ਸੁਣੀ ਨਹੀਂ ਗੱਲ, ਧੱਕੇ ਮਾਰ ਮਾਰ ਸਾਨੂੰ ਬਾਹਰ ਕੱਢਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਫਾਰਮ ਫੜੇ ਜਾਣ, ਜੇ ਪੈਸੇ ਆਉਂਦੇ ਆ ਜਿਵੇਂ ਲੋਕਾਂ ਵਾਂਗੂ ਵੀ ਸਾਨੂੰ ਵੀ ਮਿਲ ਜਾਣ, ਅਸੀਂ ਵੀ ਕੋਈ ਆਪਦਾ ਕੰਮ ਕਾਰ ਕਰੀਏ।
ਫਾਰਮ ਜਮ੍ਹਾਂ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਸਾਡਾ ਆਹ ਵੋਟਾਂ ਦੇ ਪੈਸੇ ਦੇਣ ਮਾਰਿਆ ਤੇ ਸਾਨੂੰ ਭਕਾਈ ਕਰਾਈ ਜਾਂਦੇ। ਅੱਜ ਪੰਜ ਜਣਾ ਹੋ ਗਏ ਨੇ ਮੈਨੂੰ ਧੱਕੇ ਖਾਂਦੀ ਫਿਰਦੀ ਨੂੰ ਹੈ।
ਜੀ।
ਘਰੋਂ ਘਰ ਅਸੀਂ ਦਿਹਾੜੀ ਕਰਦੇ ਹਾਂ, ਕਦੇ ਕਿਸੇ ਦੇ ਭਾਂਡੇ ਮਾਂਜਦੇ ਆ, ਕਿਉਂਕਿ ਪੈਸਾ ਹੁੰਦਾ ਕੋਲੇ, ਕਿਸੇ ਵੇਲੇ ਨਹੀਂ ਹੁੰਦਾਗਾ।
ਕਾਹਦੇ ਫਾਰਮ ਜਮ੍ਹਾਂ ਕਰਾਉਣ ਆਏ ਸੀ? ਕੀ ਸਕੀਮ ਮਿਲਦੀ ਹੈ ਤੋਂ?
ਫਾਰਮ ਇਹ ਸਕੀਮ ਕਾ ਇਹਨਾਂ ਨੇ ਕਿਰਾਏ ਕਢਾਈ ਸੀ ਵੀ ਇਹ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਦੇਵਾਂਗੇ ਅਸੀਂ, ਉਹ ਉਸ ਮਾਰੇ ਕਰਾਏ ਸੀਗਾ ਸਾਰੇ।
ਹਾਂਜੀ।
ਹੁਣ ਸਾਰੇ ਇਹੋ ਗੱਲ- ਗੱਲ ਮਾਰੇ ਆਈਆਂ ਨੇ, ਹੋਰ ਕਿਹੜੀ ਮਾਰੇ ਆਈਆਂ ਨੇ?
ਕਿੰਨੇ ਪੈਸੇ ਲਿੱਤੇ ਤੁਹਾਡੇ ਤੋਂ ਫਾਰਮ ਭਰਾਈ ਦੇ?
ਪਰ ਫਾਰਮ ਭਰਾਈ ਦੇ ਅਗਲੇ ਦਸ ਦਸ ਵੀਹ ਵੀਹ ਰੁਪਈਏ ਲੈ ਲੈਂਦੇ ਨੇ।
ਜੀ। ਹੁਣ
ਹੈ।
ਹੁਣ ਜਿਹੜੇ ਕਿਰਾਇਆ ਦੇ ਕੇ ਉਹਨੇ ਰੱਖਿਆ ਤੇ ਉਹ ਕਿੰਨੇ ਕਿੰਨੇ ਦੇਣੇ ਨੇ ਵੀਹ ਰੁਪਈਏ?
ਹੁਣ ਤੁਸੀਂ
ਉਹ ਵੀ ਅਸੀਂ ਹੁਣ ਰੱਖੇ, ਨਾਲੇ ਵੀਹ ਰੁਪਈਏ ਦੇ ਜਾਣ ਦੇ ਲੈਂਦੇ, ਨਾਲੇ ਆਉਂਦੇ ਲਾਉਂਦੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੈਂ, ਅਸੀਂ ਮੰਗਿਆ ਹੋਈ ਸਾਨੂੰ ਸਾਡੀ ਵੀ ਸੁਣੀ ਨਹੀਂ ਚਾਹੀਦੀ ਗੱਲ।
ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ? ਆਇਓ, ਕੀ ਕਹਿਣਾ ਚਾਹੋਗੇ ਤੁਸੀਂ?
ਆ ਸਾਨੂੰ ਜੀ ਜਿਹੜਾ ਆਖਿਆ ਉੱਤੇ ਲਿਖਿਆ ਉਹ ਤਾਂ ਮਿਲਣਾ ਚਾਹੀਦਾ ਗਰੀਬਾਂ ਨੂੰ।
ਹਾਂਜੀ,
ਅਸੀਂ ਗਰੀਬਾਂ ਬੁੱਢੀਆਂ ਆਦਮੀ ਆ, ਅਸੀਂ ਦਿਹਾੜੀ ਕਰਕੇ ਆਉਂਦੀਆਂ, ਦਾ ਸਾਡੇ ਕੋਲ ਨਾ ਪੜਿਆ ਜਾਵੇ ਨਾ ਵਾਸਤਾ ਨਾ। ਦੱਸ ਸਾਨੂੰ ਕੁਛ ਜੀ ਕੁਛ ਤਾਂ ਮਿਲਣਾ ਚਾਹੀਦਾ, ਚਾਹੇ ਸਾਡਾ ਮਸਲਾ ਹੱਲ ਹੋਵੇ।
ਠੀਕ ਹੈ ਜੀ।
ਹਾਂ, ਸਾਨੂੰ ਉੱਥੇ ਜਵਾਬ ਦੇ ਅਸੀਂ ਨਹੀਂ
ਚਾਹੇ ਸਾਨੂੰ ਗੁੰਮਰਾਹ ਨਾ ਕੀਤਾ ਜਾਂਦਾ ਇਸ ਤਰ੍ਹਾਂ ਤੇ ਚਾਹੇ ਸਾਡਾ ਹੱਲ
ਸੁਵਿਧਾ ਸੈਂਟਰ ਵਾਲੇ ਫਾਰਮ ਲੈ ਰਹੇ ਜਾਂ ਕਿ ਨਹੀਂ ਲੈ ਰਹੇ?
ਫਾਰਮ ਨਹੀਂ ਲਏ ਉਹਨਾਂ ਨੇ, ਉਹਨੇ ਬੰਦ ਹੋ ਗਿਆ।
ਹੁਣ ਨਹੀਂ ਲੈ ਨਹੀਂ ਲੈ।
ਠੀਕ ਹੈ।
ਮੈਂ ਗੁਰਜੀਤ ਸਿੰਘ, ਪ੍ਰਧਾਨ ਲੋਕ ਸੰਘਰਸ਼ ਹਜੂਮ, ਇੱਥੇ ਕਚਹਿਰੀ 'ਚ ਕੰਮ ਆਇਆ ਤਾਂ ਮੈਂ ਵੇਖਿਆ ਇੱਥੇ ਲੋਕਾਂ ਦਾ ਹਜੂਮ ਇਕੱਠਾ ਹੋਇਆ ਹੋਇਆ ਸੀ। ਮੈਂ ਇਹਨਾਂ ਨੂੰ ਨਾਲ ਸਭ ਪੁੱਛਿਆ ਇਹਨਾਂ ਨੂੰ ਵੀ ਕੀ ਕਾਰਨ ਹੈ। ਇਹ ਕਹਿੰਦੇ ਵੀ ਸਾਨੂੰ ਆ ਫਾਰਮ ਦਿੱਤੇ ਆ ਵੀ ਤੁਹਾਨੂੰ ਦਸ ਦਸ ਹਜ਼ਾਰ ਮੋਦੀ ਸਰਕਾਰ ਨੂੰ ਆ ਰਿਹਾ ਤੇ ਅਸੀਂ ਸੇਵਾ ਕੇਂਦਰ 'ਚ ਜਮ੍ਹਾਂ ਕਰਾਉਣ ਆਏ ਆ, ਪਰ ਇਹ ਪੰਜ ਦਿਨ ਤੋਂ ਕਰਾ ਰਹੇ, ਅੱਜ ਕਰਾ ਨਹੀਂ ਰਹੇ। ਤਾਂ ਮੈਂ ਸੋਚਿਆ ਅਸੀਂ ਲੋਕ ਸੰਘਰਸ਼ ਹੋਣ ਹਜੂਮ ਦੇ ਪ੍ਰਧਾਨ ਹੋਣ ਕਰਕੇ ਅਸੀਂ ਲੋਕਾਂ ਦੇ ਭਲੇ ਵਾਸਤੇ ਹੀ ਕੰਮ ਕਰਦੇ ਆ। ਮੈਂ ਸੋਧਾ ਸੈਂਟਰ ਦੇ ਇੰਚਾਰਜ ਕੋਲੇ ਗਿਆ, ਮੈਂ ਪੁੱਛਿਆ ਵੀ ਕੀ ਕਾਰਨ ਹੈ, ਕੀ ਗੱਲ ਹੈ, ਕਿਉਂ ਨਹੀਂ ਲੈ ਲਈ, ਪਿਛਲੇ ਦਿਨਾਂ ਤੋਂ ਲੈ ਰਹੇ ਆ। ਉਹ ਕਹਿੰਦੇ ਜੀ ਨਹੀਂ, ਇਹ ਸਾਡੇ ਕੋਲੇ ਕੋਈ ਚੱਕਰ ਨਹੀਂ, ਇਹ ਵੋਟਾਂ ਕਰਕੇ ਅਸੀਂ ਤਾਂ ਲੈ ਹੀ ਨਹੀਂ ਸਕਦੇ। ਮੈਂ ਉਹਨਾਂ ਨੂੰ ਪੁੱਛਿਆ ਤੇ ਮੈਂ ਕਿਹਾ ਜਿਹੜੇ ਪਹਿਲਾਂ ਦੇ ਗਏ, ਉਹ ਆਖੇ ਅਸੀਂ ਤਾਂ ਵੈਸੇ ਹੀ ਸਾਡੀ WhatsApp ਦੇ ਕੋਲੋਂ ਰੱਖ ਲਏ ਆ, ਹੋਰ ਕੋਈ ਕਾਰਨ ਨਹੀਂ। ਇਹ ਜਿਹੜੀਆਂ ਸਰਕਾਰਾਂ ਹੈ, ਚੋਣ ਕਮਿਸ਼ਨ ਜਿਹੜੇ ਮੋਦੀ ਹੈ ਜਾਂ ਕੋਈ ਵੀ ਸਰਕਾਰਾਂ, ਅਕਾਲੀ ਕਾਂਗਰਸ ਸਰਕਾਰ ਹੈ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ। ਇਸ ਕਰਕੇ ਮੈਂ ਚੋਣ ਕਮਿਸ਼ਨ ਨੂੰ ਇੱਥੋਂ ਲੋਕ ਸੰਘਰਸ਼ ਹਜੂਮ ਵੱਲੋਂ ਬੇਨਤੀ ਕਰਦਾ ਕਿ ਗਰੀਬਾਂ ਨੂੰ ਅੱਜ ਦੋ ਦੋ ਸੌ ਰੁਪਈਆ ਲਾ ਕੇ ਪਿੰਡਾਂ ਚੋਂ ਆ ਕੇ ਫਾਰਮ ਭਰਨ ਦਾ ਸੌ ਸੌ ਰੁਪਈਆ ਲਿਆ, ਐਡਾ ਕਿੰਨਾ ਖੱਜਲ ਕੀਤਾ ਗਿਆ। ਜਿਹੜੇ ਬੰਦੇ ਪਿੰਡਾਂ 'ਚ ਇਹਨਾਂ ਹੋਕੇ ਦਵਾ ਕੇ ਫਾਰਮ ਭਰਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜੇ ਸੋਧਵਾ ਸੈਂਟਰ ਦੇ ਵਿੱਚ ਇਹਨਾਂ ਨੇ ਜਿਹੜੇ ਬੰਦਿਆਂ ਨੇ, ਜਿਹੜੇ ਵਰਕਰਾਂ ਨੇ ਪਹਿਲਾਂ ਜਿਹੜੇ ਫਾਰਮ ਜਮ੍ਹਾਂ ਕਰਿਆ ਉਹਨਾਂ ਦੀ ਪੜਤਾਲ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਤਾਂ ਜੋ ਕੋਈ ਇਸ ਤੋਂ ਬਾਅਦ ਲੋਕਾਂ ਨੂੰ ਇਸ ਤਰ੍ਹਾਂ ਦਾ ਗੁੰਮਰਾਹ ਨਾ ਕਰ ਸਕੇ ਕਿ ਅੱਜ ਲੋਕਾਂ ਨੂੰ ਇੱਥੇ ਆ ਕੇ ਇਕੱਠ ਹੋ ਕੇ ਗਰੀਬ ਬੰਦਿਆਂ ਨੂੰ ਕੰਮ ਛੱਡ ਕੇ ਇੱਥੇ ਹੋਣਾ ਪਵੇ। ਜੇਕਰ ਚੋਣ ਕਮਿਸ਼ਨ ਇਹ ਨਹੀਂ ਕਰਦੀ, ਇਹਨਾਂ ਲੋਕਾਂ ਦਾ ਜੋ ਇਹਨਾਂ ਨਾਲ ਧੱਕਾ ਹੋਇਆ ਇਹਨਾਂ ਬਾਰੇ ਕੋਈ ਨਹੀਂ ਫੈਸਲਾ ਲੈਂਦੀ, ਤਾਂ ਲੋਕ ਸੰਘਰਸ਼ ਹਜੂਮ ਮੰਨਿਓ ਇਹ ਧਰਨੇ ਮੁਜ਼ਾਹਰੇ ਲਾ ਕੇ ਇਹ ਚੀਜ਼ ਨੂੰ ਇਹਨਾਂ ਦੇ ਪੈਸੇ ਵਾਪਸ ਕਰਵਾਏ ਜਾਣਗੇ ਜਿਨ੍ਹਾਂ ਨੇ
ਕੀ ਤੁਹਾਨੂੰ ਕੀ ਤੁਹਾਨੂੰ ਲੱਗਦਾ ਇਹ ਚੋਣ ਸਟੰਟ ਹੈ, ਕੀ ਹੈ ਇਹਦੇ ਬਾਰੇ?
ਇਹ ਚੋਣ ਸਟੰਟ ਹੈ ਜੀ,
ਕੀ ਚੋਣ ਜਾਬਤੇ ਦੀ ਉਲੰਘਣਾ ਨਹੀਂ ਹੋ ਰਹੀ ਇਹ?
ਇਹ ਉਲੰਘਣਾ ਜੀ। ਇਸ ਕਰਕੇ ਚੋਣ ਕਮਿਸ਼ਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਬੰਦਿਆਂ ਨੇ ਇਹ ਚੋਣ ਜਾਬਤਾ ਦੀ ਉਲੰਘਣਾ ਕੀਤੀ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੇ ਜਿਨ੍ਹਾਂ ਦੇ ਗਰੀਬ ਬੰਦਿਆਂ ਦੇ ਦੋ ਦੋ ਸੌ ਰੁਪਈਆ, ਤਿੰਨ ਤਿੰਨ ਸੌ ਜਿਹੜਾ ਇਹਨਾਂ ਨੇ ਲਿਆ ਉਹ ਵਾਪਸ ਦਵਾਇਆ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਹੀ ਮੰਗ ਕਰਦੇ ਹਾਂ ਕਿ ਉਹ ਬੰਦਿਆਂ ਨੇ ਜਿਨ੍ਹਾਂ ਨੇ ਗੁੰਮਰਾਹ ਕਰਕੇ ਪਿੰਡਾਂ ਦੇ ਵਿੱਚ ਹੋਕੇ ਦੇ ਕੇ ਇਹਨਾਂ ਦੇ ਫਾਰਮ ਭਰ ਕੇ ਸੇਵਾ ਕੇਂਦਰ 'ਚ ਭੇਜਿਆ ਤੇ ਉਹਨਾਂ ਨੇ ਜਿਨ੍ਹਾਂ ਦੇ ਜਮ੍ਹਾਂ ਕਰਾਏ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਦੀ ਲੁੱਟ ਬੰਦ ਕਰੋ, ਗਰੀਬਾਂ ਦੀ ਲੁੱਟ ਬੰਦ ਕਰੋ, ਹੋਕੇ ਲਾਲਚ ਦੇ ਕੇ ਵੋਟਾਂ ਲੈਣ ਦੇ ਕੇ ਵੋਟਾਂ ਲੈਣ ਦਾ ਲੈਣੀਆਂ ਬੰਦ ਕਰੋ।
ਬੰਦ ਕਰੋ ਮੋਦੀ ਸਰਕਾਰ, ਮੋਦੀ ਸਰਕਾਰ।
ਤੁਹਾਡੇ ਕੋਲੇ ਮਤਲਬ ਕਿ ਜਿਹੜਾ ਹੈ ਫਾਰਮ ਜਮ੍ਹਾਂ ਕਰਾਉਣ ਵਾਸਤੇ ਆਈ ਹੈ ਪਬਲਿਕ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ
ਪਹਿਲਾਂ ਕੱਲ ਕੋਈ ਫਾਰਮ ਜਮ੍ਹਾਂ ਕਰਾ ਕੇ ਗਏ ਹੈ ਕਿ ਨਹੀਂ ਕਰਾ ਕੇ ਗਏ?
ਹਾਂਜੀ ਕੱਲ੍ਹ ਹੁੰਦੇ ਸੀ, ਅੱਜ ਬੰਦ ਹੋ ਗਏ। ਤੁਹਾਨੂੰ ਮੈਸੇਜ ਆ ਗਿਆ ਉੱਪਰੋਂ, ਅੱਜ ਬੰਦ ਕਰਤੇ।
ਹਾਂਜੀ। ਅਹ ਕਿਹੜੀ ਸਕੀਮ ਤਹਿਤ ਜਿਹੜੇ ਕੱਲ ਫਾਰਮ ਜਮ੍ਹਾਂ ਹੋਏ ਜੀ?
ਇਹ ਵਰਕਰ ਰਜਿਸਟ੍ਰੇਸ਼ਨ ਹੈ ਜੀ, ਡੋਮੈਸਟਿਕ ਵਰਕਰ ਦਾ।
ਅੱਛਾ ਜੀ। ਅਹ ਕਿੰਨੇ ਫਾਰਮ ਜਮ੍ਹਾਂ ਹੋਏ ਕੱਲ ਜੀ?
ਕੱਲ੍ਹ ਸਾਡੇ ਕੋਲੇ ਹੋਇਆ ਪੱਚੀ ਫਾਰਮ ਜਮ੍ਹਾਂ ਹੋਏ।
ਪੱਚੀ ਫਾਰਮ ਜਮ੍ਹਾਂ ਹੋਏ ਹੈਗੇ।
ਕਿੰਨੇ ਦਿਨ ਤੋਂ ਹੋ ਰਹੇ?
ਕਿੰਨੇ ਦਿਨ ਤੋਂ ਹੋ ਰਿਹਾ ਜੀ ਇਹ?
ਇਹ ਜਦੋਂ ਤੋਂ ਲਾਂਚ ਹੋਈ ਸਕੀਮ ਉਦੋਂ ਤੋਂ ਹੀ ਹੋ ਰਹੇ।
ਕਿੰਨੇ ਦਿਨ ਹੋ ਗਏ ਜੀ?
ਹੋ ਗਏ ਉਹਨਾਂ ਨੂੰ ਦਸ ਪੰਦਰਾਂ ਦਿਨ ਤੋਂ ਹੋ ਰਹੇ।
ਹਾਂ
ਅੱਜ ਤੇ ਕਿੰਨੇ ਫਾਰਮ ਜਮ੍ਹਾਂ ਹੋ ਗਏ ਸਾਰੇ?
ਅੱਜ ਤੱਕ ਤੁਹਾਨੂੰ ਵੇਖ ਕੇ ਦੱਸ ਸਕਦੇ ਹਾਂ,
ਹਾਂਜੀ।
ਹਾਂਜੀ ਜੀ।
ਤੁਹਾਨੂੰ ਰਿਪੋਰਟ ਦੇ ਦਿੰਦਾ ਬਾਅਦ 'ਚ ਨਾਲ।
ਇਹ ਵੀਰ ਜਿਹੜਾ ਫਾਰਮ ਜਮ੍ਹਾਂ ਹੋ ਰਹੇ ਹੈਗੇ, ਇਹ ਆਪਣੀ ਤੁਸੀਂ ਸਾਈਡ ਦੇ ਵਿੱਚ ਹੀ ਰੱਖ ਰਹੇ ਹੋਗੇ ਕਿ ਪੂਰੇ ਅਫਸਰਾਂ ਤੱਕ ਜਾ ਰਹੇ ਹੈ ਫਾਰਮ ਇਹ?
ਇਹ ਜੀ ਦੇਖੋ, ਜਦੋਂ ਅਸੀਂ ਇਹਨੂੰ ਈ ਸੇਵਾ ਈ ਸੇਵਾ ਦੇ ਵਿੱਚ ਪ੍ਰੋਸੈਸ ਕਰਦੇ ਹਾਂ, ਨਾਲ ਦੀ ਰਜਿਸਟ੍ਰੇਸ਼ਨ ਨਿਕਲ ਆਉਂਦੀ। ਤੁਹਾਨੂੰ ਇੱਕ ਰਜਿਸਟ੍ਰੇਸ਼ਨ ਦੀ ਕਾਪੀ ਦਿਖਾ ਦਿੰਦੇ ਹਾਂ, ਨਾਲ ਆਇਡੈਂਟੀ ਕਾਰਡ ਨਿਕਲਦਾ ਹੈ।
ਅੱਛਾ। ਹੂੰ। ਇਹ ਕਿੰਨੇ ਦਿਨਾਂ ਤੋਂ ਫਾਰਮ ਜਮ੍ਹਾਂ ਹੋ ਰਹੇ ਹੈ?
ਨਹੀਂ ਪਰਮਿਸ਼ਨ। ਹਾਂਜੀ, ਇਹ ਦਸ ਪੰਦਰਾਂ ਦਿਨ ਤੋਂ ਪਿਛਲੇ ਤੋਂ ਹੋ ਰਹੇ।
ਕਿੰਨੇ ਦਿਨਾਂ ਤੋਂ ਹੋ ਰਹੇ ਜਮ੍ਹਾਂ?
ਇਹ ਅਹ, ਸਕੀਮ ਦਾ ਕੀ ਲਾਭ ਹੁੰਦਾ ਜੀ ਪਬਲਿਕ ਨੂੰ?
ਲਾਭ ਨਹੀਂ ਹਾਲੇ, ਕੱਲੀ ਰਜਿਸਟ੍ਰੇਸ਼ਨ ਹੀ ਹੈ ਜੀ, ਕੱਲੀ ਡੋਮੈਸਟਿਕ ਵਰਕਰ ਦੀ ਰਜਿਸਟ੍ਰੇਸ਼ਨ ਹੈ।
ਅੱਛਾ ਜੀ।
ਤੁਸੀਂ ਫਾਰਮ ਦੇਖ ਲਓ ਜੀ, ਇਹਦੀ ਜਿਹੜਾ ਇਹਦਾ ਬਣਦਾ ਹੈਗਾ ਰਜਿਸਟ੍ਰੇਸ਼ਨ ਉਹ ਦੇ ਦਿਓ।
ਹਾਂਜੀ। ਅੱਜ ਤੁਹਾਡੇ ਕੋਲੇ ਕੋਈ ਮਤਲਬ ਕਿ ਜਿਹੜਾ ਹੈ ਇਹਦਾ ਲਿਖ ਕੇ ਆਇਆ ਹੋਗਾ ਉੱਪਰੋਂ ਵੀ ਆਏ ਹੋ ਜਿਹੜੀ ਅਹ,
ਹਾਂਜੀ, ਸਾਨੂੰ WhatsApp ਦੇ ਵਿੱਚ ਮੈਸੇਜ ਆਇਆ।
ਦੇ
ਹਾਂਜੀ, ਸਾਡੇ ਡੀਐਮ ਸਾਹਿਬ ਦਾ ਮੈਸੇਜ ਆ ਗਿਆ, ਉਹਨਾਂ ਨਾਲ ਗੱਲ ਕਰ ਸਕਦੇ ਤੁਸੀਂ ਫੋਨ ਤੇ।
ਆ ਲੈ।
ਨਹੀਂ ਵੀ ਉਹ ਕਹਿੰਦੇ ਇਹ ਜਿਹੜੀ ਹੈ ਸਕੀਮ ਬੰਦ ਕਰ ਦੋ ਜੀ।
ਹਾਂਜੀ, ਉਹਨੇ ਅੱਜ ਫਾਰਮ ਜਮ੍ਹਾਂ ਨਹੀਂ ਕਰਾਂਗੇ।
ਠੀਕ ਹੈ ਜੀ। ਜਿਹੜੀ ਆਹ ਅਹ, ਕਾਹਦੇ ਫਾਰਮ ਭਰ ਰਹੇ ਹੋ ਤੁਸੀਂ ਇਹ?
ਇਹ ਜੀ ਸੁਵਿਧਾ ਸੈਂਟਰ ਚੋਂ ਮਿਲੇ ਨੇ ਸਾਨੂੰ, ਲਿਆਂਦੇ ਸੀਗੇ।
ਅੱਛਾ ਜੀ। ਜੀ।
ਇਹ ਤੇ ਕਹਿ ਰਹੇ ਨੇ ਵੀ ਇਹ ਦ- ਉਹਦੇ 'ਚ ਭਰ ਕੇ ਤੇ ਇਹਨਾਂ ਦੇ ਲੇਡੀਜ਼ ਦੇ ਉੱਥੇ ਜਮ੍ਹਾਂ ਕਰਾਉਣਾ ਸੇਵਾ ਸੈਂਟਰ 'ਚ।
ਹਾਂਜੀ।
ਸੇਵਾ ਸੈਂਟਰ 'ਚ ਜਮ੍ਹਾਂ ਕਰਾਉਣੇ ਆ। ਸੇਵਾ ਸੈਂਟਰ 'ਚ ਬ- ਬਕਾਇਦਾ ਜਮ੍ਹਾਂ ਕਰਾ ਕੇ ਇਹ ਫਿਰ ਇਹਨਾਂ ਨੂੰ ਅਹ, ਇਹਨਾਂ ਦੇ ਖਾਤਿਆਂ 'ਚ ਇਹਦਾ ਕਾਰਡ ਬਣੂਗਾ ਇਹਨਾਂ ਦਾ।
ਹੂੰ।
ਇਸ ਤਰ੍ਹਾਂ ਦਾ ਮੇਰੇ ਕੋਲ ਮੋਬਾਈਲ ਸੀਗਾ, ਇਸ ਤਰ੍ਹਾਂ ਦੀ ਰਸੀਦ ਦਿੰਦੇ ਨੇ ਉਹ।
ਹਾਂਜੀ।
ਹੂੰ ਤੇ ਕ- ਅੱਜ ਤੱਕ ਅਸੀਂ ਭਰੇ ਸੀਗੇ, ਅੱਜ ਉਹ ਕਹਿੰਦੇ ਵੀ ਬੰਦ ਕਰ ਦਿੱਤੇ ਆ।
ਜੀ।
ਹੈ ਵੀ ਭਾਈ ਹਜੇ ਤੱਕ ਤਾਂ ਹੁਣ ਉਹਨਾਂ ਦੀ ਸਾਈਡ ਬੰਦ ਹੈ।
ਓਕੇ।
ਹੈਂ ਵੀ ਜੇ ਉਹਨਾਂ ਨੇ ਭਰਵਾਏ ਤਾਂ ਤੁਸੀਂ ਭਰਵਾ ਭਰ ਦਿੰਨਾ ਮੈਂ ਤੁਹਾਨੂੰ, ਤੇ ਇਹ ਜਮ੍ਹਾਂ ਤੁਸੀਂ ਆਪ ਕਰਵਾਉਣੇ ਨੇ।
ਠੀਕ ਹੈ ਜੀ। ਓਕੇ।
ਵੀ ਇਹਨਾਂ ਤੋਂ ਮੈਂ ਜੀ ਵੀਹ ਰੁਪਏ ਲੈਣਾ।
ਕਿੰਨੇ ਕਿੰਨੇ ਪੈਸੇ ਲਿੱਤੇ ਆ ਰਹੇ ਹੈਗੇ ਫਾਰਮ ਭਰਨ ਦੇ? ਇਹ 'ਤੇ ਕੀ ਸਕੀਮ ਮਿਲਦੀ ਹੈ ਜੀ?
ਹਾਂਜੀ, ਫਾਰਮ ਭਰਨ। ਇਹਦੇ 'ਚ ਸਕੀਮ ਇਦਾਂ ਹੈ ਜੀ, ਉਹਨਾਂ ਨੇ ਸਾਨੂੰ ਕਾਰਡ ਕਿਹਾ ਵੀ ਇਹਨਾਂ ਦੇ ਕਾਰਡ ਬਣ ਕੇ ਆਣਗੇ, ਜਿਹੜਾ ਲੇਬਰ ਕਾਰਡ ਵੱਜਦਾ department of labour government of Punjab ਇਹ ਹੈ।
ਹੂੰ। ਹਾਂਜੀ। ਜੀ। ਕੀ ਅ, ਲੋਕਾਂ ਦਾ ਇਹ ਵੀ ਕਹਿਣਾ ਵੀ ਕੋਈ ਕ- ਕੋਈ ਕਹਿੰਦਾ ਕਿ ਵੀ ਸਾਨੂੰ ਦਸ ਹਜ਼ਾਰ ਰੁਪਇਆ ਮਿਲੂਗਾ, ਕੋਈ ਐਂ ਮਿਲੂਗਾ ਕੋਈ।
ਨਹੀਂ, ਇਹ ਤਾਂ ਹੁਣ ਜਿਵੇਂ ਹੀ ਲੋਕਾਂ ਦੀ ਅਹ, ਧਾਰਨਾ ਆਪੋ ਆਪਣੀ, ਜਿਵੇਂ ਹੁਣ ਕਿਸਾਨਾਂ ਦੇ ਆਏ ਨੇ, ਉਹਨਾਂ ਦੇ ਛੇ ਛੇ ਹਜ਼ਾਰ ਰੁਪਈਆ ਉਹਨਾਂ ਨੂੰ ਕਹਿੰਦੇ ਵੀ ਸਾਲ ਦਾ ਮਿਲੂਗਾ ਕਿ ਕਿੰਨੇ ਦਾ ਮਿਲੂਗਾ, ਹੈ ਉਹ ਤਰੀਕੇ ਨਾਲ ਅਹ, ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਦੇ ਗਰੀਬਾਂ ਦੇ ਗਰੀਬੀ ਵਰਗ ਦੇ ਤੌਰ ਤੇ ਵੀ ਜਿਹੜਾ ਮੋਦੀ ਹੁਣ ਐਲਾਨ ਕਰਦਾ ਜਾਂ YouTube ਤੇ ਉਹਨੂੰ ਫੇਕ ਕਹਿ ਲਓ ਤੇ ਚਾਹੇ ਉਹਨੂੰ ਕਹਿ ਲਓ ਵੀ ਉਹ ਸੱਚੀ ਹੈ, ਵੀ ਇਹ ਹੁਣ ਲੋਕਾਂ ਨੂੰ ਐ ਹੋ ਜਾਂਦਾ ਵੀ ਅੱਜ ਜਦੋਂ ਫਲਾਣੇ ਨੇ ਭਰਿਆ ਸੀ ਵੀ ਭਰ ਦਿੰਦੇ, ਚੱਲ ਵੀਹ ਰੁਪਈਏ ਹੀ ਹੈ, ਹੈਂ ਵੀ ਕੱਲ੍ਹ ਨੂੰ ਇਹ ਨਾ ਹੋਵੇ ਵੀ ਅਗਲੇ ਦੇ ਆ ਜਾਣ ਤੇ ਨਾ ਆਪਣੇ ਰਹਿ ਜਾਣ, ਹੈਂ ਉਸ ਤਰੀਕੇ ਨਾਲ ਵੀ ਔਖਾ ਹੋ ਜੇ ਕੰਮ।
ਹੂੰ। ਹੂੰ। ਜੀ। ਓਕੇ। ਕੋਈ ਤੁਹਾਡੇ ਕੋਲੇ ਅਥਾਰਟੀ ਵਗੈਰਾ ਹੈ ਫਾਰਮ ਭਰਨ?
ਅਥਾਰਟੀ ਵਗੈਰਾ ਤਾਂ ਮੇਰੇ ਕੋਲ ਕੋਈ ਨਹੀਂ ਜੀ, ਵੈਸੇ ਸੀ ਐਸ ਸੀ ਵੱਲੋਂ ਮੇਰੇ ਕੋਲ ਅਹ, ਆਪਦੀ ਉਹ I D ਜ਼ਰੂਰ ਬਣੀ ਹੋਈ ਹੈ ਮੇਰੀ।
ਜੀ, ਅਹ ਕਿੰਨੇ ਕੁ ਫਾਰਮ ਭਰ ਚੁੱਕੇ ਹੋ ਜੀ ਤੁਸੀਂ?
ਇਹ ਮੇਰੇ ਕੋਲ ਤਕਰੀਬਨ ਮੈਨੂੰ ਲੱਗਦਾ ਬਾਹਲਾ ਨਹੀਂ ਤਾਂ ਸੌ ਕੁ ਫਾਰਮ ਤਾਂ ਹੋਊ, ਭਰਿਆ ਹੋਊਗਾ।
ਤੁਸੀਂ ਸੌ ਕੁ ਫਾਰਮ ਭਰੇ ਹੈਗਾ।
ਹਾਂਜੀ ਹਾਂਜੀ।
ਕੀ ਉਹਨਾਂ ਦੇ ਜਿਹੜੇ ਹੈ ਸਾਰੇ ਸਬਮਿਟ ਹੋ ਚੁੱਕੇ ਜਾਂ ਨਹੀਂ ਹੋਏ ਜੀ?
ਸਬਮਿਟ ਅੱਧੇ ਕੁ ਤਾਂ ਜੀ ਉੱਥੇ ਜਮ੍ਹਾਂ ਹੋ ਗਏ ਨੇ ਤੇ ਅੱਧੇ ਕੁ ਨਹੀਂ ਹੋਏ ਹੈਗੇ, ਅੱਧੇ ਕੁ ਵਿਚਾਰੇ ਲਈ ਫਿਰਦੇ ਨੇ ਨਾਲ।
ਜੀ।